ਚਮਕੌਰ ਸਿੰਘ ਆ ਵੀਰ ਜੀ।
ਚਮਕੌਰ ਸਿੰਘ ਜੀ, ਕੀ ਕਹੋਗੇ, ਅੱਜ ਦੋ ਫੌਜੀ ਭਾਰਤੀ ਫੌਜ ਦੇ ਅ, ਜਿਹੜੇ ਜਵਾਨਾਂ ਨੂੰ ਭੁੱਖ ਹੜਤਾਲ ਤੇ ਬੈਠਣਾ ਪੈ ਗਿਆ?
ਬਾਈ ਜੀ, ਮੈਂ ਤਾਂ ਇਹੀ ਕਹੂੰਗਾ ਕਿ ਸਾਡੇ ਭਾਰਤ ਦੀ ਨਾ ਬਦਨਸੀਬੀ ਹੈ ਇਹ, ਜੋ ਸਾਨੂੰ ਇਹੋ ਜਿਹੀਆਂ ਸਰਕਾਰਾਂ ਮਿਲਦੀਆਂ ਤੇ ਇੱਕ ਤੋਂ ਇੱਕ ਕੇਸ ਆਏ ਦਿਨ ਫੌਜੀਆਂ ਦੇ ਨਾਲ ਹੀ ਹੁੰਦੇ ਆ। ਤੇ ਜੇ ਆਪਾਂ ਗੱਲ ਕਰ ਲਈਏ ਆ ਪਿੱਛੇ ਜੀ ਮੇਰਠ ਤੋਂ ਲੈ ਕੇ, ਕੋਈ ਇਕੱਲੇ ਪੰਜਾਬ ਦੀ ਗੱਲ ਨਹੀਂ, ਮੇਰਠ ਦੇ ਵਿੱਚ ਵੀ ਇੱਕ ਕੈਪਟਨ ਨੂੰ ਕੁੱਟਿਆ ਗਿਆ, ਪਿੱਛੇ ਜੇ ਬਾਠ ਨੂੰ ਕੁੱਟਿਆ ਗਿਆ। ਅੱਜ ਇਹਨਾਂ ਦੋਨੇ ਫੌਜੀ ਭਰਾਵਾਂ ਦਾ ਜਿਹੜਾ ਮੁੱਦਾ ਆ ਗਿਆ ਕਿ ਇਹਨਾਂ ਨੂੰ ਸ਼ੈਲਰ ਮਾਲਕ ਆ ਜਿਹੜਾ ਉਹ ਤੰਗ ਕਰ ਰਿਹਾ, ਜਾਣੀ ਕਹਿਣ ਦਾ ਭਾਵ ਸ਼ੈਲਰ ਦਾ ਪੂਰਾ ਕੂੜਾ ਕਰਕਟ ਇਹਨਾਂ ਦੇ ਘਰੇ ਡਿੱਗ ਰਿਹਾ। ਤੇ ਜੇ ਆਪਾਂ ਫੌਜੀ ਭਰਾਵਾਂ ਦੀ ਮੰਨੀਏ, ਜੋ ਉਹ ਦਸਤਾਵੇਜ਼ ਦਿਖਾ ਰਹੇ ਆ, ਤਾਂ ਉਹਦੇ ਮੁਤਾਬਕ ਜੇ ਸੈਲਰ ਬੰਦ ਪਿਆ ਸੀਗਾ, ਉਹਦਾ ਮੀਟਰ ਵੀ ਜਿਹੜਾ ਹੈਗਾ ਪੱਟਿਆ ਗਿਆ ਸੀ, ਸਾਰਾ ਕੁਝ ਹੋ ਗਿਆ ਸੀ, ਰਜਿਸਟਰੀ ਜਿਹੜੀ ਦੂਜੇ ਦੇ ਨਾਂ ਤੇ ਹੋਈ ਆ, ਤਾਂ ਉਹ ਜਿਹੜੇ ਮਸਲੇ ਆ ਇਹ ਇਦੋਂ ਪਹਿਲਾਂ ਹੀ ਹੱਲ ਹੋ ਜਾਣੇ ਚਾਹੀਦੇ ਸੀ। ਪਰ ਜਦੋਂ ਇਹ ਮਸਲਿਆਂ ਤੋਂ ਜਿਹੜੇ ਹੈਗੇ ਵੱਧ ਜਾਂਦੇ ਆ, ਉੱਪਰ ਉੱਠ ਜਾਂਦੇ ਆ, ਜਦੋਂ ਲੋਕ ਇਕੱਠੇ ਹੁੰਦੇ ਆ, ਦੇਖੋ ਅੱਜ ਜਵਾਨ ਧਰਨਿਆਂ ਤੇ, ਕਿਸਾਨ ਧਰਨਿਆਂ ਤੇ, ਪਰ ਇਹੀ ਹੈ ਕਿ ਜਗ੍ਹਾ ਜਗ੍ਹਾ ਜਿਹੜੇ ਧਰਨਿਆਂ ਦਾ ਦੇਸ਼ ਸਾਡਾ ਬਣ ਰਿਹਾ, ਇਕੱਲੇ ਪੰਜਾਬ ਦੀ ਗੱਲ ਨਹੀਂ, ਪੂਰੇ ਭਾਰਤ ਦੀ। ਤੇ ਅੱਜ ਕੱਲ੍ਹ ਜਿਹੜਾ ਟ੍ਰੈਂਡ ਨਵਾਂ ਹੀ ਚੱਲ ਗਿਆ ਕਿ ਜਿੱਥੇ ਵੀ ਆਪਾਂ ਦੇਖੋ ਫੌਜੀਆਂ ਨੂੰ ਧਰਨੇ ਲਾਉਣੇ ਪੈ ਰਹੇ ਆ। ਤਾਂ ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਕਿ ਇੱਕ ਜੇ ਐਂਡ ਕੇ ਦੇ ਵਿੱਚ ਹੈ ਤੇ ਇੱਕ ਜਿਹੜਾ ਹੈਗਾ ਰਾਜਸਥਾਨ ਦੇ ਵਿੱਚ ਹੈ, ਜਿਹੜੀਆਂ ਕਿ ਦੋਨੋਂ ਹੀ ਬਾਰਡਰ ਸਟੇਟ ਹੈ। ਤੇ ਜੇਕਰ ਇਹ ਫੌਜੀਆਂ ਦਾ ਦਿਮਾਗ ਜਿਹੜਾ ਧਿਆਨ ਹੈ ਆਪਣੇ ਪਰਿਵਾਰ ਦੇ ਵਿੱਚ ਮਗਰ ਰਹੂਗਾ ਤੇ ਸਾਡੇ ਬਾਰਡਰ ਦੀ ਰਾਖੀ ਕੀ ਕਰਨਗੇ? ਤੇ ਜੇਕਰ ਬਾਰਡਰ ਦੀ ਰਾਖੀ ਨਹੀਂ ਹੋਊਗੀ, ਜਦੋਂ ਉਧਰੋਂ ਪਾਕਿਸਤਾਨ ਚੜ੍ਹ ਕੇ ਸਾਡੇ ਵੱਲ ਨੂੰ ਆਊਗਾ, ਤੇ ਫਿਰ ਸਾਡੇ ਭਾਰਤ ਦੀ ਸਥਿਤੀ ਕੀ ਹੋਊਗੀ? ਜਿਹੜਾ ਇਹ ਚਿੰਤਾ ਦਾ ਵਿਸ਼ਾ ਹੈ, ਮੈਂ ਤਾਂ ਇਹੀ ਕਹਿਣਾ ਕਿ ਪ੍ਰਸ਼ਾਸਨ ਨੂੰ ਹੱਲ ਕਰਨਾ ਚਾਹੀਦਾ, ਜਿਹੜੀ ਦੀ ਇਹਨਾਂ ਦੀ ਮੰਗ ਹੈ ਉਹਦੇ ਤੇ ਵਿਚਾਰ ਕਰਨਾ ਚਾਹੀਦਾ, ਜੋ ਸੱਚ ਹੈ ਉਹਦਾ ਸਾਥ ਦੇਣਾ ਚਾਹੀਦਾ। ਤੇ ਖਾਸ ਕਰਕੇ ਜਿਹੜੇ ਫੌਜੀਆਂ ਦੇ ਨਾਲ ਹੋ ਰਹੇ ਧੱਕੇ ਆ, ਤੇ ਇਹ ਸਾਡੇ ਗ੍ਰਹਿ ਮੰਤਰੀ ਨੂੰ, ਡਿਫੈਂਸ ਮਿਨਿਸਟਰ ਨੂੰ, ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਇਹਨੂੰ ਗਹਿਰਾਈ ਦੇ ਨਾਲ ਸੋਚਣਾ ਚਾਹੀਦਾ, ਤਾਂ ਕਿ ਜਿਹੜੇ ਫੌਜੀਆਂ ਦੇ ਮਸਲੇ ਦਿਨ ਪਰ ਦਿਨ ਜਿਹੜੇ ਨਾ ਆਉਣ ਸਾਹਮਣੇ ਤੇ ਜਿਹੜੇ ਸਾਡੇ ਦੇਸ਼ ਦੀ ਜਿਹੜੀ ਇੱਜ਼ਤ ਹੈ ਉਹ ਬਣੀ ਰਹੇ। ਨਹੀਂ ਤੇ ਚਾਈਨਾ ਤੇ ਜਿਹੜਾ ਪਾਕਿਸਤਾਨ ਹੈ, ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਇਹ ਸ਼ਹਿ ਮਿਲ ਜਾਣੀ ਹੈ। ਤੇ ਫਿਰ ਜੇਕਰ ਮੰਨ ਲਓ ਕਿਤੇ ਵੀ, ਕਿਉਂਕਿ ਮੈਂ ਤਾਂ ਬਾਰਡਰ ਦੇ ਉੱਪਰ ਰਿਹਾ, ਤੇ ਜਦੋਂ ਇੱਕ ਸੰਤਰੀ ਜਿਹੜਾ ਉਹ ਸੌਂ ਜਾਂਦਾ, ਜਾਂ ਮੰਨ ਲਓ ਉਹ ਕਿਤੇ ਵੀ ਆਪਣੇ ਲਾ ਲਓ, ਇੱਥੇ ਪੁਲਿਸ ਦੇ ਵਿੱਚ ਵੀ ਹੁੰਦੇ ਆ, ਸਿਕਿਉਰਿਟੀ ਗਾਰਡ ਲੱਗਦੇ ਆ ਸੈਲਰਾਂ ਦੇ ਵਿੱਚ, ਉੱਥੇ ਵੀ ਇਹ ਹੁੰਦਾ। ਤੇ ਜਿਹੜਾ ਸਾਡਾ ਦੇਸ਼ ਆ ਉਹ ਜਿਹੜਾ ਬਾਰਡਰ ਦੇ ਉੱਤੇ ਖੜੇ ਜਵਾਨ ਆ ਸਾਡੇ, ਉਹਨਾਂ ਦੇ ਸਿਰ ਤੇ ਅਸੀਂ ਸੌਂਦੇ ਆ। ਤੇ ਜੇਕਰ ਉਹਨਾਂ ਦਾ ਧਿਆਨ ਆਪਣੇ ਪਰਿਵਾਰ ਵੱਲ ਆਉਂਦਾ ਤੇ ਫਿਰ ਸਾਡੇ ਦੇਸ਼ ਦੇ ਹਾਲਾਤ ਕੀ ਹੋ ਸਕਦੇ ਆ? ਇਹ ਸੋਚਣ ਵਾਲੀ ਗੱਲ ਹੈ, ਗਹਿਰਾਈ ਨਾਲ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਇੱਕ ਪਾਸੇ ਭਗਵੰਤ ਮਾਨ ਸਰਕਾਰ ਕਹਿੰਦਾ ਫੌਜੀਆਂ ਦਾ ਜਿਹੜਾ ਬੜਾ ਸਨਮਾਨ ਕਰ- ਕਰਨ ਦੀ ਗੱਲ ਕਰਦੀ ਹੈ, ਪਰ ਇਹ ਦੋਨੋਂ ਭਰਾ ਕਾਫੀ ਦਿਨਾਂ ਤੋਂ ਜਿਹੜੇ ਸੋਸ਼ਲ ਮੀਡੀਆ ਤੇ ਅਪੀਲਾਂ ਕਰ ਰਹੇ ਨੇ, ਕਿਉਂ ਨਹੀਂ ਸੁਣੀ ਜਾ ਰਹੀ ਤੁਹਾਨੂੰ ਲੱਗਦਾ ਇਹਨਾਂ ਦੀ?
ਬਾਈ ਜੀ, ਇਹ ਪਹਿਲ ਦੇ ਆਧਾਰ ਤੇ, ਮੈਂ ਪਹਿਲਾਂ ਹੀ ਕਿਹਾ, ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ ਸੀਗਾ ਭਗਵੰਤ ਮਾਨ ਸਰਕਾਰ ਨੂੰ। ਉਹ ਕਿਸੇ ਵੀ ਤਰੀਕੇ ਦੇ ਨਾਲ ਕਰਦੀ, ਜਾਂ ਪਰਿਵਾਰ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦੀ, ਪਰਿਵਾਰ ਨੂੰ ਜਿਹੜਾ ਹੈਗਾ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੀ, ਇਹ ਹੱਲ ਹੋ ਜਾਣਾ ਚਾਹੀਦਾ ਸੀਗਾ। ਇਹ ਮੰਦਭਾਗੀ ਘਟਨਾ ਜਿਹੜਾ ਹਜੇ ਤੱਕ ਹੱਲ ਨਹੀਂ ਹੋਇਆ। ਤੇ ਇਸ ਕਰਕੇ ਮੈਂ ਤਾਂ ਇਹੀ ਭਗਵੰਤ ਮਾਨ ਨੂੰ ਵੀ ਬੇਨਤੀ ਕਰੂੰਗਾ, ਬਾਕੀ ਵੀ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਅਸੀਂ ਤਾਂ ਬੇਨਤੀ ਹੀ ਕਰ ਸਕਦੇ ਹਾਂ, ਤੇ ਜੇਕਰ ਇਹ ਹੱਲ ਨਹੀਂ ਹੋਊਗਾ, ਇਹ ਮਸਲਾ ਜਿਹੜਾ ਹੋਰ ਵਧੂਗਾ। ਤੇ ਬਾਕੀ ਜਿਹੜੇ ਹੈਗੇ ਆ ਜਥੇਬੰਦੀਆਂ ਨਾਲ, ਉਹਨਾਂ ਨਾਲ ਵੀ ਸਾਡੀ ਗੱਲਬਾਤ ਚੱਲੀ ਜਾਂਦੀ ਆ। ਅੱਜ ਕਾਫੀ ਜਥੇਬੰਦੀਆਂ ਦੇ ਫੋਨ ਆਏ ਆ, ਕਿਉਂਕਿ ਇਹ ਜਿਹੜਾ ਪਰਿਵਾਰ ਆ, ਇਹਨਾਂ ਨੇ ਧਰਨਾ ਲਾਉਣ ਦੇ ਵਿੱਚ ਥੋੜੀ ਜਲਦੀ ਕਰਤੀ ਕਿ ਅੱਧੀਆਂ ਜਥੇਬੰਦੀਆਂ ਨੂੰ ਮੈਸੇਜ ਗਿਆ ਹੀ ਨਹੀਂ ਹੈਗਾ। ਤੇ ਮੇਰੇ ਕੋਲੇ ਹੁਣੀ ਕਈ ਜਥੇਬੰਦੀਆਂ ਦੇ ਫੋਨ ਆਏ ਆ ਕਿ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਤਾਂ ਇਸ ਕਰਕੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਵੱਧ ਵੀ ਸਕਦਾ।
ਕੀ ਗੱਲ ਵੀ ਦੁੱਖ ਨਹੀਂ ਲੱਗਦਾ? ਤੁਹਾਡੇ ਕਰਕੇ ਸਾਰਾ ਦੇਸ਼ ਆ ਜਿਹੜਾ ਸੌਂਦਾਗਾ, ਅੱਜ ਤੁਹਾਡੇ ਹੀ ਬੱਚੇ ਸੌ ਨਹੀਂ ਰਹੇ ਸੁੱਖ ਦੀ ਨੀਂਦ, ਕੀ ਕਹੋਗੇ?
ਬਾਈ ਜੀ, ਦੁੱਖ ਬਹੁਤ ਲੱਗਦਾ, ਇੱਥੋਂ ਕੋਈ ਚੀਰ ਕੇ ਨਹੀਂ ਦੇ ਸਕਦਾ ਜਦੋਂ ਕੋਈ ਫੌਜੀਆਂ ਦੇ ਨਾਲ ਹੀ ਇਹੋ ਜਿਹੀ ਗੱਲਬਾਤ ਆਉਂਦੀ ਹੈ। ਮੈਂ ਪਹਿਲਾਂ ਹੀ ਇਹ ਗੱਲ ਕਰ ਚੁੱਕਿਆ ਆਏ ਦਿਨ ਇਹਦੇ ਵਿੱਚ ਮੈਂ ਸਾਡੇ ਜਿਹੜੇ ਅਫਸਰ ਹੈ, ਜਿਹੜੇ ਬ੍ਰਿਗੇਡੀਅਰ ਜਨਰਲ ਲੈਵਲ ਦੇ ਲੋਕ ਹੈ, ਮੈਂ ਉਹਨਾਂ ਨੂੰ ਵੀ ਗੁਨਾਹਗਾਰ ਮੰਨਦਾ, ਕਿਉਂਕਿ ਜੇ ਮੈਂ ਪਿੱਛੇ ਜਿਹੀ ਦੀ ਗੱਲ ਕਰਾਂ, ਜਿਹੜਾ ਕੋਈ ਫੌਜ ਦਾ ਸਿਪਾਹੀ, ਹੌਲਦਾਰ, ਸੂਬੇਦਾਰ ਤਾਂ ਰੋਜ਼ ਹੀ ਕੁੱਟੀਦੇ ਆ ਕਿਤੇ ਨਾ ਕਿਤੇ ਭਾਰਤ ਦੇ ਵਿੱਚ, ਪਰ ਇਹ ਸੂਬੇਦਾਰ ਤੋਂ ਉੱਪਰ ਉੱਠ ਕੇ ਕੈਪਟਨ ਤੱਕ ਜਿਹੜਾ ਛੇ ਮਹੀਨੇ ਪਹਿਲਾਂ ਮੇਰਠ ਦੇ ਵਿੱਚ ਕੁੱਟਿਆ ਗਿਆ ਤੇ ਅੱਜ ਕਰਨਲ ਤੱਕ ਜਿਹੜਾ ਪਟਿਆਲੇ ਦੇ ਵਿੱਚ ਕੁੱਟਿਆ ਗਿਆ, ਕਰਨਲ ਤੱਕ ਗੱਲ ਪਹੁੰਚ ਗਈ ਹੈ। ਤਾਂ ਅਗਲਾ ਨੰਬਰ ਬ੍ਰਿਗੇਡੀਅਰਾਂ ਦਾ ਤੇ ਜਨਰਲਾਂ ਦਾ। ਤੇ ਜੇਕਰ ਇਹਨੂੰ ਨਾ ਦੱਬਿਆ ਗਿਆ, ਕਿਉਂਕਿ ਮੈਂ ਹਰ ਜਗ੍ਹਾ ਤੇ ਗੱਲ ਕਰਦਾ ਹੁੰਦਾ ਕਿ ਜਿਹੜੀ ਚਿੰਗਿਆਰੀ ਆ ਜਦੋਂ ਉਹ ਉੱਭਰਦੀ ਆ, ਜੇ ਉਹਦੀ ਉਹਨੂੰ ਦੱਬ ਲਿਆ ਜਾਵੇ ਤਾਂ ਚੰਗੀ ਗੱਲ ਆ, ਤੇ ਨਹੀਂ ਤਾਂ ਜਿਹੜੇ ਜਨਰਲ ਸਾਡੇ ਵਰਗ ਦੇ ਲੋਕ ਨੇ ਤਾਂ ਜਾਂ ਚੀਫ ਆਫ army ਸਟਾਫ ਹੈ ਜਾਂ ਰਾਸ਼ਟਰਪਤੀ ਹੈ, ਉਹਨਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਜਦੋਂ ਉੱਪਰ ਤੱਕ ਗੱਲ ਜਾ ਵੜੀ, ਜਦੋਂ ਇਹਨਾਂ ਨੇ ਜਰਨਲਾਂ ਦੇ ਗੁਲਾਮੇ ਦੇ ਹੱਥ ਵਿੱਚ ਪਾ ਲਿਆ ਤੇ ਗੁਲਾਮੇ 'ਚ ਹੱਥ ਪਾ ਲਿਆ ਤੇ ਫੇਰ ਉੱਠਣਗੇ। ਇਹਨਾਂ ਨੂੰ ਸੋਚਣਾ ਚਾਹੀਦਾ, ਗਹਿਰਾਈ ਨਾਲ ਸੋਚਣਾ ਚਾਹੀਦਾ, ਸੰਜੀਦਗੀ ਨਾਲ ਸੋਚਣਾ ਚਾਹੀਦਾ ਕਿ ਤਾਂ ਕਿ ਫੌਜੀਆਂ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ, ਤਾਂ ਕਿ ਜਿਹੜੀ ਜਿਹੜੀ ਸਾਡੇ ਦੇਸ਼ ਦੀ ਸੁਰੱਖਿਆ ਉਹਨੂੰ ਵੀ ਖਤਰਾ ਨਾ ਬਣੇ ਤੇ ਫੌਜੀਆਂ ਨੂੰ ਵੀ ਥੋੜਾ ਜਿਹੜਾ ਹੌਸਲਾ ਹੋਵੇ ਵੀ ਸਾਡੀਆਂ ਸਰਕਾਰਾਂ ਸਾਡੇ ਨਾਲ ਹੈ।